ਉਪਰੇ ਸਾਹਿਬ ਪਿਛਲੇ ਦਿਨ ਕੀ ਕਾਫੀ ਯਰ ਹੋ ਗਿਆ ਪੰਜਾਬ ਚ ਰੁਕ ਰੁਕੇ ਬਾਦਸ਼ਾ ਪੈ ਰਹੀਆਂ ਕਾਫੀ ਪ੍ਰਵਾਹ ਦਾ ਟ੍ਰੈਸਟ ਹੋਲ ਕੀ ਸਤਾ ਕੀਤੀ ਆਈ ਪੰਜਾਬ ਚ ਦੇਖੋ ਤਕਰੀਬਨ 8-9 ਡਿਸਟ੍ਰਿਕਟ ਨੇ ਜਿਹੜੇ ਕਿ ਇਸਰੇ ਪਾਣੀ ਦੀ ਲਬੇਟ ਚ ਆ ਚੁੱਕੇ ਹੋਏ ਨੇ ਤੇ ਸਾਡੀਆਂ ਟੀਮਾਂ ਜਿਹੜੀਆਂ ਹਰ ਜਗ੍ਹਾ ਤੇ ਪਹੁੰਚੀਆਂ ਹੋਈਆਂ ਨੇ ਗਿੰਦਾਤ ਉਹਨਾਂ ਨੇ ਇੱਕ ਕੀਤੀ ਹੋਈ ਹੈ ਜਿੱਥੇ ਰਾਸ਼ਨ ਚਾਹੀਦਾ ਸੀ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ ਜਿਹੜਾ ਪਸ਼ੂਆਂ ਦਾ ਚਾਰਾ ਦੇਣਾ ਸੀ ਉਹ ਬਹੁਤ ਜ਼ਰੂਰੀ ਸੀ ਉਹ ਬੋਟਾਂ 'ਚ ਰੱਖ ਕੇ ਕਿਸੇ ਤਰੀਕੇ ਨਾਲ ਵੀ ਸਾਡੇ ਜਿਹੜੀ ਟੀਮਾਂ ਸਾਰੀਆਂ ਉੱਥੇ ਪਹੁੰਚਾ ਰਹੀਆਂ ਸਾਰੇ ਡਿਸਟ੍ਰਿਕਟਾਂ ਵਿੱਚ ਸੋ ਇਹ ਕੰਮ ਅਸੀਂ ਸ਼ੁਰੂ ਕਰ ਦਿੱਤਾ ਸੀ ਆਲਰੇਡੀ ਉਹਨੇ ਜਿੰਨੀ ਦੇਰ ਜ਼ਰੂਰਤ ਪਏਗੀ 1.5-2 ਮਹੀਨੇ ਚੱਲਣਾ ਸਾਰਾ ਤੇ ਇਹਨਾਂ 'ਚ ਰਸੀਲਾ ਰਾਸ਼ਨ ਦੇਾਂਗੇ ਉਹ ਅਸੀਂ ਚਾਰਾ ਜ਼ਰੂਰ ਉਹਨਾਂ ਨੂੰ ਦੇਾਂਗੇ ਫਿਰ ਰੋਡ ਪਈਆਂ ਮਛਰਦਾਨੀਆਂ ਦੀ ਤਰਫਾਨਾਂ ਦੀ ਲੋਟ ਹੈਗੀ ਹੈ ਕਿਉਂਕਿ ਹੁਣ ਟੋਕਾਂ ਦੇ ਛੱਤਾਂ ਵਿੱਚ ਓਣੀ ਸ਼ੁਰੂ ਹੋ ਗਈਆਂ ਜਗਾ ਨਹੀਂ ਹੈ ਜਿਹੜੇ ਨਹੀਂ ਵੀ ਜਗਾ ਰਹਿੰਦੇ ਸੀ ਉਹ ਚੱਕ ਕੇ ਉਪਲੇ ਜਗਾ ਤੇ ਆ ਗਏ ਲੇਕਿਨ ਉੱਥੇ ਉਹਨਾਂ ਸੇ ਟੱਕਣਾ ਸੀ ਜਿਹੜੇ ਤਰਪਾਨਾਂ ਤੇ ਚਾਹੀਦੇ ਸੀ ਉਹ ਵੀ ਸਾਰਾ ਸਪੰਜਰਾ ਸੀ ਦੇ ਲਿਆ ਕਿੰਨੇ ਕਿ ਪਿੰਡ ਪ੍ਰਭਾਵ ਤੋਂ ਜੜਦੀ ਹੁਣ ਤੱਕ ਵੇਖੀ ਜੀ ਕੀ ਕੀ ਸਵਾਦ ਮੈਂ ਤਾਂ ਸਾਰੇ ਪਿੰਡਾਂ ਜਾ ਰਿਹਾ ਲੇਕਿਨ ਜਿਹੜਾ ਜਿਹੜਾ ਗਿਣਤੀ ਜਿਹੜੀ ਆਈ ਹੈ ਉਹ ਤਕਰੀਬਨ 1250 ਪਿੰਡ ਜਿਹੜਾ ਇਸ ਤੇ ਪਾਣੀ ਦੀ ਲੁਪੇਟ ਹੈਗਾ ਤੇ ਹੁਣ ਅਸੀਂ ਪਹਿਲਾਂ ਮੈਂ ਜਿਹੜਾ ਬਾਬਾ ਨਾਨਕ ਸੀਗਾ ਜੀ ਉਥੋਂ ਅੰਮ੍ਰਿਤਸਰ ਜਾ ਕੇ ਆਏ ਸਾਰਾ ਉਹ ਦੇਖ ਕੇ ਆਏ ਤੇ ਲਾਦਾ ਸੈੱਡ ਹੋਨਸੀ ਤਰਨਤਾਰਨ ਚ ਜਾਣਾ ਪੱਟੀ ਜਾਣਾ ਸੁਲਤਾਨਪੁਰ ਲੋਧੀ ਜਾਣਾ ਤੇ ਸ਼ਾਮ ਨੂੰ ਫਿਰ ਮੈਂ ਚੱਲ ਜਾਣਾ ਫਿਰੋਜ਼ਪੁਰ ਕਿਉਂਕਿ ਫਿਰੋਜ਼ਪੁਰ ਕਾਫੀ ਨੁਕਸਾਨ ਹੈ ਤੇ ਉਥੋਂ ਜਿਹੜਾ ਡਿਸਟ੍ਰਿਕਟ ਪ੍ਰਸ਼ਾਸਨ ਅਧਿਕਾਰੀ ਬਣੀ ਸਾਨੂੰ ਹੈਲਪ ਦੇ ਰਿਹਾ ਤਾਂ ਸਾਡਾ ਮਿਲ ਕੇ ਉਹ ਨਾਲ ਕੰਮ ਕਰ ਰਿਹਾ ਤੇ ਅੱਜ ਵੀ ਅਸੀਂ ਉੱਥੇ ਹੀ ਸ਼ਾਮ ਨੂੰ ਤੇ ਕੱਲ ਸਵੇਰੇ ਫਿਰ ਅਸੀਂ ਜਾਵਾਂਗੇ ਬਾਰਡਰ ਤੇ ਜਾਵਾਂਗੇ ਜੀ ਉਸ ਜਾਨੀ ਵਾਲਾ ਬਾਰਡਰ ਤੇ ਵੀ ਉੱਥੇ ਵੀ ਜਿਹੜੇ ਪਿੰਡ ਜਿਹੜੇ ਬਾਰਡਰ ਲਾਈਨ ਦੇ ਅਗੇ ਤੇ ਉਹਨਾਂ ਦਾ ਵੀ ਰਾਜਾ ਲਿਆਂਗੇ ਇਸ ਤੋਂ ਬਾਅਦ ਜਿਹੜਾ ਮੇਨ ਜਿਹੜਾ ਆ ਰਿਹਾ ਉਹ ਫਾਜ਼ਿਲਕਾ ਚ ਬਹੁਤ ਨੁਕਸਾਨ ਹੋ ਰਿਹਾ ਪਾਣੀ ਬਹੁਤ ਚੜ ਗਿਆ ਉੱਥੇ ਤੇ ਉੱਥੇ ਜਿਹੜੀ ਲੋੜ ਹੈਗੀ ਉਹ ਰਾਸ਼ਨ ਦੀ ਹੈ ਤੇ ਅਸੀਂ ਤਕਰੀਬਨ 1500 ਰਾਸ਼ਨ ਦੀ ਆਈ ਸੀ ਸਾਨੂੰ ਅਸੀਂ ਰਾਸ਼ਨ ਪੇਜਦੇ ਆ ਉੱਥੇ ਦੇਖਣ ਚਾਹਿਆ ਜਿਹੜਾ ਹੁਣ ਲੋਕੀ ਰਾਸ਼ਨ ਤਲੀ ਮੰਗ ਰਹੇ ਹੁਣ ਮੈਡੀਕਲ ਟੀਮਾਂ ਮੰਗ ਰਹੀ ਕੋਈ ਮੈਡੀਕਲ ਦੀ ਦਵਾਈਆਂ ਜਾਂ ਕੋਈ ਹੋਰ ਪ੍ਰਬੰਧ ਕੀਤਾਗਾ ਜਣੀਆਂ ਤਾਂ ਆਟੋਮੈਸ ਵਗੈਰਾ ਹੈਗੇ ਉਹ ਤਾਂ ਅਸੀਂ ਦੇ ਰਹੇ ਮੱਛਰ ਤਾਂ ਨਹੀਂ ਦੇ ਰਹੇ ਇਹ ਤਾਂ ਹੁੰਦਾ ਹੈ ਲੇਕਿਨ ਅਸਲੀ ਜਿਹੜੀ ਦਵਾਈਆਂ ਦੀ ਲੋੜ ਪੈਣੀ ਹੈ ਨਾ ਜੀ ਉਹ ਹੁਣ ਜਦਲੇ ਪਾਣੀ ਉਤਰ ਜਾਂਦਾ ਬਿਮਾਰੀਆਂ ਫੈਲਦੀਆਂ ਫੇਰ ਲੋੜ ਪੈਣੀ ਹੈ ਔਰ ਸਾਡੀ ਪੂਰੀ ਤਿਆਰੀ ਹੋਣ ਦੇ ਵਾਸਤੇ ਸਾਡੇ ਜਿੱਥੇ ਵੀ ਡਿਸਟ੍ਰਿਕਟ ਵਿੱਚ ਨੁਕਸਾਨ ਹੋਇਆ ਉੱਥੇ ਸਾਡੀ ਜਿੰਨੀ ਮੈਡੀਸਿਨ ਚਾਹੀਦੀ ਹੋਵੇ ਚਾਹੇ ਪਸ਼ੂਆਂ ਵਾਸਤੇ ਚਾਹੀਦੀ ਆ ਚਾਹੇ ਇਨਸਾਨ ਵਾਸਤੇ ਚਾਹੀਦੀ ਆ ਉਹ ਸਾਰੀ ਹੋਏਗੀ ਸਾਡੇ ਡਾਕਟਰ ਵੀ ਜਾਣਗੇ ਔਰ ਅਸੀਂ ਪੂਰਾ ਕੰਟਰੋਲ ਕਰਾਂਗੇ ਮੰ ਵੇ ਇਥੇ ਆ ਰਹੇ ਉਸੇ ਜਿੱਤਰਾ ਕਿਸੇ ਲੋੜਾ ਉਹ ਸਿੱਧਾ ਕਿਤਨਾ ਸਪਰਨ ਕਰੇ ਤੁਹਾਡੇ ਨਾਲ ਦੇਖੋ ਅੱਜ 15 ਸਾਲ ਹੋ ਗਏ ਨੇ ਮੈਂ ਇਹ ਗੱਲ ਕਹਿ ਸਕਦਾ ਕਿ ਸਰਬਦਾ ਪਨਾ ਚੈਰੀਟੇਬਲ ٹرسٹ ਤੇ ਹਰ ਇਨਸਾਨ ਜਿਹੜਾ ਉਹ ਵਿਸ਼ਵਾਸ ਕਰਦਾ ਕਿ ਅਗਰ ਕੁਝ ਮੈਂ ਕਹਿ ਕੇ ਗਿਆ ਤਾਂ ਅਸੀਂ ਕੀਤਾ ਉਹ 15 ਸਾਲ ਹੋ ਗਏ ਨੇ ਇਹ ਤਾਂ ਹੈ ਨਹੀਂ ਕਿ ਅਸੀਂ ਅੱਜ ਇੱਕ ਟਾਲੀ ਲੈ ਕੇ ਆਈਆਂ ਇੱਕ ਟਾਲੀ ਦੇ ਕੇ ਦੁਬਾਰਾ ਅਸੀਂ ਸ਼ਕਲ ਨਹੀਂ ਦਿਖਾਣੀ ਕਿ ਆਸੀਂ ਗੱਲ ਲਈ ਫੋਟੋ ਖਿਚਾਣੀ ਆ ਸਭ ਕੁਝ ਨਹੀਂ ਹੁੰਦਾ ਸਾਡੇ ਅਸੀਂ ਪ੍ਰੈਕਟੀਕਲੀ ਕੰਮ ਕਰਦੇ ਹਾਂ ਜੋ ਮਹਿਸੂਸ ਕਰਦੇ ਹਾਂ ਮੈਂ ਕਿ ਇੱਥੇ ਆ ਚੀਜ਼ ਹੋਣ ਵਾਲੀ ਹੈ ਮੈਂ ਕਦੀ ਨਾ ਨਹੀਂ ਕਰਦਾ ਉਸ਼ਵਾਸ਼ ਕੀ ਦਰੋਣ ਚੋਦੀ ਕੇ ਕਈ ਲੋਕਾਂ ਦੇ ਵਿੱਚ ਤੁਹਾਡੇ ਕੋ ਪਹੁੰਚ ਕਰਨੀ ਕਿਤਨਾ ਕਰਨ ਨਹੀਂ ਸਾਡੇ ਤਾਂ ਹਰ ਡਿਸਟ੍ਰਿਕਟ ਵਿੱਚ ਸਾਡੇ ਜਿਹੜੇ ਆਫਿਸ ਹੈਗੇ ਨੇ ਤੀ ਆਫਿਸ ਨੇ ਸਾਡੇ ਤੀਆਂ ਚ ਜਿਹੜੇ ਹੁਣ ਜਿਹੜੇ ਅਸਲੀ ਨੋ ਡਿਸਟ੍ਰਿਕਟ ਜਿਹੜੇ ਨੇ ਇੱਥੇ ਸਾਡੀ ਟੀਮਾਂ ਆਮ ਫੇਰਦੀਆਂ ਜਿਹਨੂੰ ਮਰਜੀ ਕੰਟੈਕਟ ਕਰੋ ਆਦਰਵਾਇਜ਼ ਜੇ ਕਿਸੇ ਨੇ ਡਾਇਰੈਕਟ ਵੀ ਕੰਟੈਕਟ ਕਰਨਾ ਹੈ ਕਿਸੇ ਕੋ ਨਹੀਂ ਹੁੰਦਾ ਕਿਸੇ ਕੰਮ ਦੇ ਨਾਲ ਆਪਣੇ ਟਸਟ ਮੈਂਬਰ ਨਾਲ ਤੇ ਇੱਕ ਨੰਬਰ ਮੈਂ ਤੁਹਾਨੂੰ ਦੇ ਦਿੰਦਾ 01752284177 0175 2284177 ਇਹ ਸਾਡਾ ਆਫੀਸ ਵਾਲਾ ਹੈਡ ਆਫਿਸ ਪਰ ਹੈਗਾ 9 ਤੋਂ 5 ਦਫ਼ਤਰ ਖੁੱਲ੍ਹਾ ਹੁੰਦਾ ਹੈ ਕੁਝ ਵੀ ਹੋਵੇ ਤੁਸੀਂ ਉੱਥੇ ਫੋਨ ਕਰਕੇ ਉੱਥੇ ਆਪਣੀ ਜੇ ਕੋਈ ਸ਼ਿਕਾਇਤ ਹੈ ਚਾਹੇ ਕੋਈ ਰਿਕੁਆਇਰਮੈਂਟ ਹੈ ਤੁਸੀਂ ਉੱਥੇ ਲਿਖਾ ਸਕਦੇ ਹੋ ਤੇ ਉਹ ਸਾਡੇ ਉਮਰ ਤੱਕ ਪਹੁੰਚ ਜਾਂਦੀ ਹੈ